ਹਾਂਜੀ ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ।
ਹਾਂ, ਕਿਸ ਮੁੱਦੇ ਤੇ ਆਏ ਹੋ ਤੁਸੀਂ ਅੱਜ ਤਹਿਸੀਲ 'ਚ?
ਅਸੀਂ ਜੀ ਆਏ ਹਾਂ ਖਰਾਬੇ ਦੇ ਬਾਰੇ 'ਚ, ਜਿਨ੍ਹਾਂ ਨੂੰ ਖਰਾਬਾ ਕਈਆਂ ਨੂੰ ਨਹੀਂ ਮਿਲਿਆ, ਕਈਆਂ ਨੂੰ ਬਿਨਾਂ ਪੈਲੀਆਂ ਨੂੰ ਖਰਾਬਾ ਮਿਲ ਗਿਆ ਜੀ। ਇਸ ਮੁੱਦੇ ਤੇ ਆਏ ਹਾਂ ਜੀ।
ਤੁਹਾਡੀ ਕਿੰਨੀ ਜ਼ਮੀਨ ਟੋਟਲ?
ਮੇਰੀ ਜ਼ਮੀਨ ਆ ਜੀ ਆਪਣੀ 2.5 ਕਿੱਲੇ ਜ਼ਮੀਨ ਹੈ, ਜਿਹਦੇ ਵਿੱਚ 1 ਰੁਪਈਆ ਨਹੀਂ ਮੈਨੂੰ ਪਿਆ ਹੈਗਾ। ਉੱਦਾਂ ਮੈਂ ਖੇਤੀਬਾੜੀ ਜਿਹੜੀ ਆ 20 ਕਿੱਲੇ ਤੇ ਕਰ ਰਿਹਾ ਜੀ।
ਉਹ ਲਾਈ ਜਾ।
ਹਾਂਜੀ।
ਮੈਂ ਜੀ ਸੰਸਾਰ ਸਿੰਘ, ਪਿੰਡ ਝਬਕਰਾ, ਸਮਾਜ ਸੇਵੀ ਤੇ ਵਲੰਟੀਅਰ ਹਾਂ ਆਮ ਆਦਮੀ ਪਾਰਟੀ ਦਾ।
ਹਾਂਜੀ ਸਰ, ਅੱਜ ਤੁਸੀਂ ਐਸਡੀਐਮ ਦਫ਼ਤਰ ਆਏ ਹੋ, ਕਿਸ ਮੁੱਦੇ ਨੂੰ ਲੈ ਕੇ ਆਏ ਹੋ?
ਮੈਂ ਆਪਣੇ ਪਿੰਡ ਦੇ ਵਿੱਚ ਜੋ ਕੁਝ ਵੀ ਸਕੈਮ ਹੋਇਆ, ਪਟਵਾਰੀ ਜੀ ਨੇ ਰਲਾਪ ਤੇ ਐਸਡੀਐਮ ਸਾਹਿਬ ਦੀ ਡਿਊਟੀ ਲਗਾਈ ਸੀ ਕਿ ਇਹਨਾਂ ਦੀ ਜਾਂਚ ਕੀਤੀ ਜਾਵੇ।
ਸਰ, ਕਿਵੇਂ ਦਾ ਸਕੈਮ ਤੁਸੀਂ ਕਹਿ ਰਹੇ ਹੋ ਜਿਹੜਾ ਇਹ?
ਫਸਲਾਂ ਦੇ ਖਰਾਬਾ ਡਿਸਟ੍ਰੀਬਿਊਸ਼ਨ ਬਾਰੇ।
ਠੀਕ ਹੈ ਜੀ।
ਸਕੈਮ ਸੀ।
ਤੁਸੀਂ ਐਸਡੀਐਮ ਨੂੰ ਮਿਲੇ, ਉਹਨਾਂ ਕੋਈ ਭਰੋਸਾ ਦਿੱਤਾ ਤੁਹਾਨੂੰ?
ਜਸ, ਉਹਨਾਂ ਕਿਹਾ ਵੀ ਮੈਂ ਪੂਰੀ ਪਾਰਦਰਸ਼ਤਾ ਦੇ ਨਾਲ ਪਟਵਾਰੀ ਤੋਂ ਬਿਨਾਂ ਇਹ ਤੁਹਾਨੂੰ ਜਿਹੜਾ ਸਕੈਮ ਦਾ ਇਨਕੁਆਇਰੀ ਕਰਕੇ ਤੁਹਾਨੂੰ ਫੇਰ ਸੱਦ ਕੇ ਨੈਕਸਟ ਟਰਨ ਵਿੱਚ ਤੁਹਾਨੂੰ ਪੂਰਾ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਬਿਲਕੁਲ ਬੇਇਨਸਾਫੀ ਨਹੀਂ ਹੋਣ ਦੇਵਾਂਗੀ, ਇਨਸਾਫ ਨਾਲ ਇਨਸਾਫ ਕਰਾਂਗੀ। ਤੇ ਇਹੋ ਹੀ ਸਾਡੇ ਜਿਹੜੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ, ਉਹ ਵੀ ਇਹੋ ਚਾਹੁੰਦੇ ਆ। ਤੇ ਉਹਨਾਂ ਨੇ ਕਿਹਾ ਵੀ ਇੱਥੋਂ ਰਿਪੋਰਟ ਲੈ ਕੇ ਫਿਰ ਮੈਨੂੰ ਰਿਪੋਰਟ ਕਰੋ।
ਸਰ, ਇਹ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਘਪਲਾ ਹੋਇਆ, ਕਿੱਡਾ ਕੁ ਹੈ, ਕਿੰਨੇ ਕੁ ਪੈਸੇ ਦਾ ਜਿਹੜਾ ਘਪਲਾ ਹੈ?
ਇਹ ਮੋਰ ਦੈਨ 5000, ਸੌਰੀ, 5 ਲੱਖ।
ਠੀਕ ਹੈ ਜੀ, ਓਕੇ।
ਹਾਂਜੀ, ਤੁਸੀਂ ਅੱਜ
ਪਿੰਡ ਝਬਕਰਾ, ਜੱਗੋ ਚੱਕ ਟਾਂਡਾ, ਨਵਾਂ ਟਾਂਡਾ, ਓਗਰਾ, ਇਹਦੇ ਖਰਾਬੇ ਦੀ ਵੰਡ ਨੂੰ ਲੈ ਕੇ ਮਤਲਬ ਬਹੁਤ ਹੀ ਵੱਡਾ ਘਪਲਾ ਹੋਇਆ ਹੈ। ਜਿਨ੍ਹਾਂ ਬੰਦਿਆਂ ਦੀ ਜ਼ਮੀਨ ਵੀ ਨਹੀਂ ਸੀ, ਉਹਨਾਂ ਨੂੰ 70 70 80 80 ਲੱਖ ਹਜ਼ਾਰ ਰੁਪਇਆ ਪਾਇਆ ਗਿਆ ਤੇ ਜਿਹੜੇ ਵਿਚਾਰੇ ਗਰੀਬ ਕਿਸਾਨ, ਜਿਨ੍ਹਾਂ ਦੀ ਨਾਲ ਹੀ ਪੈਲੀ ਸੀ, ਉਹਨਾਂ ਨੂੰ ਕੋਈ ਇੱਕ ਨਵਾਂ ਪੈਸਾ ਨਹੀਂ ਪਿਆ। ਉਹ ਆ ਕੇ ਫਿਰ ਸਾਨੂੰ ਆਣ ਕੇ ਕਹਿੰਦੇ ਸੀ। ਅਸੀਂ ਅਪਰੋਚ ਕੀਤੀ, ਲਿਸਟ ਕਢਾਈ। ਉਸ ਲਿਸਟ ਦੇ ਵਿੱਚ ਇੰਨਾ ਕੁ ਘਪਲਾ ਜੇ ਥੋੜ੍ਹੀ ਜਿਹੀ ਦੇਖੀ ਅਸੀਂ ਕਿ ਇੱਕ ਹੀ ਮੋਬਾਈਲ ਨੰਬਰ ਦੇ, ਇੱਕ ਹੀ ਪਰਿਵਾਰ ਦੇ, ਜਿਹਦੀ 2 ਕਿੱਲੇ ਵੀ ਜ਼ਮੀਨ ਨਹੀਂ ਹੈ, ਉਹਨੂੰ ਜਿਹੜਾ 3-3 ਲੱਖ ਰੁਪਈਆ ਪਾਇਆ ਗਿਆ ਹੈ।
ਕਿਹੜੇ ਅਫਸਰ ਨੂੰ ਮਿਲੇ ਤੁਸੀਂ?
ਅਸੀਂ ਐਸਡੀਐਮ ਮੈਮ ਨੂੰ ਮਿਲੇ। ਉਹਨਾਂ ਨੇ ਬੜੀ ਤਸੱਲੀ ਬਖਸ਼ ਸਾਡੀ ਗੱਲ ਸੁਣੀ ਅਤੇ ਸਾਨੂੰ ਨਿਆਂ ਦਿਵਾਉਣ ਦਾ ਭਰੋਸਾ ਦਿੱਤਾ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਗੱਲ ਇਸ ਤਰ੍ਹਾਂ ਆ ਵੀ ਸਾਡੇ ਗਾੜੀ ਪੈਲੀ ਤੇ ਡੱਬਰ ਪੈ ਗਈ ਹੈ।
ਕਿਹੜਾ ਪਿੰਡ ਕਿਹੜਾ ਜੀ?
ਜੱਗੋ ਚੱਕ ਟਾਂਡਾ। ਤੇ ਡੱਬਰ ਪੈ ਗਈ ਤੇ ਉੱਥੇ ਸਾਡੀ ਕੋਈ ਵੀ ਆਪਣੇ ਜਿਹੜੇ ਆਪਣੇ ਪਟਵਾਰੀ ਸਾਹਿਬ ਆ ਜਾਂ ਪਿੰਡ ਦੇ ਸਰਪੰਚ ਆ, ਇਹਨਾਂ ਨੇ ਕੋਈ ਵੀ ਸਾਡਾ ਖਰਾਬਾ ਨਹੀਂ ਲਿਖਾਇਆ। ਬੰਨੇ ਦੇ ਨਾਲ ਹੀ ਖਰਾਬਾ ਮਿਲ ਗਿਆ ਤੇ ਸਾਨੂੰ 6-7 ਕਿੱਲੇ ਦਾ ਟੱਕ ਹੀ ਸਾਡਾ, ਉਹ ਸਾਨੂੰ ਕੋਈ ਖਰਾਬਾ ਨਹੀਂ ਮਿਲਿਆ।
ਹਾਂ, ਅੱਜ ਕਿਹਨੂੰ ਮਿਲੇ ਫਿਰ ਤੁਸੀਂ ਇੱਥੇ ਦੀਨਾਨਗਰ ਦੇ ਵਿੱਚ?
ਐਸਡੀਐਮ ਸਾਹਿਬ ਨੂੰ ਮਿਲੇ ਆਂ ਅਸੀਂ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਅਸੀਂ ਕਿਹਾ ਜੀ, ਜੋ ਇਨਸਾਫ ਹੁੰਦਾ ਸਾਡਾ ਕੀਤਾ ਜਾਏ।
ਮਸਲਾ ਸਰ ਸਾਡਾ ਇਹ ਹੈ ਵੀ ਅਸੀਂ ਦੀਨਾਨਗਰ ਵੱਡੇ ਅਫਸਰ ਦੇ ਪੇਸ਼ ਹੋਣ ਆਏ ਆ, ਕਿਉਂਕਿ ਸਾਡਾ ਖਰਾਬਾ, ਸਾਡਾ ਘਰ ਬਰਬਾਦ ਹੋ ਗਏ ਆ। ਸਾਨੂੰ ਪੈਲੀ ਦੇ ਵਿੱਚ ਵੀ ਮਿੱਟੀ ਪੈ ਗਈ ਆ ਤੇ ਸਾਨੂੰ 1 ਰੁਪਈਆ ਕੋਈ ਖਰਾਬਾ ਨਹੀਂ ਮਿਲਿਆ। ਘਰਾਂ ਦੇ ਵਿੱਚ ਇੰਨੇ ਇੰਨੇ ਟੋਏ ਪੈ ਗਏ ਆ ਪਾਣੀ ਦੇ ਨਾਲ।
ਅੱਜ ਕਿਹਨਾਂ ਨੂੰ ਮਿਲੇ ਤੁਸੀਂ ਅੱਜ?
ਕੰਧਾਂ ਵੀ ਬਹਿ ਗਈਆਂ।
ਅੱਜ ਕਿਹਨਾਂ ਨੂੰ ਮਿਲੇ?
ਹੁਣ ਐਸਡੀਐਮ ਕੋਲ ਸਾਹਿਬ ਕੋਲ ਗਏ ਆ। ਉਹਨਾਂ ਨੇ ਕਿਹਾ ਵੀ ਦੇਖਾਂਗੇ ਅੱਗੇ ਕੀ ਇਨਕੁਆਇਰੀ ਕਰਕੇ ਤੇ ਕੋਈ ਦੇਖਾਂਗੇ ਅੱਗੇ, ਭਰੋਸਾ ਦਿੱਤਾ ਕੋਈ।
ਠੀਕ ਹੈ।